ਹਾਂਜੀ ਮੇਰੇ ਫਰੈਂਡਸ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਨਾ ਨਿਫਟੀ ਵਿੱਚ ਟ੍ਰੇਡ ਲਈ ਸੀ ਤੇ ਕਿਉਂਕਿ ਕੱਲ ਨਿਫਟੀ ਨੂੰ ਤੁਸੀਂ ਦੇਖ ਸਕਦੇ ਹੋ ਇਸ ਲੈਵਲ ਨੂੰ ਬ੍ਰੇਕ ਆਊਟ ਕਰਕੇ, ਤੇ ਅੱਜ ਮਾਰਕੀਟ ਫਿਰ ਇਸ ਲੈਵਲ ਤੇ ਆ ਕੇ ਇਹਨੂੰ ਰੀਟੈਸਟ ਕੀਤਾ ਤੇ ਅਸੀਂ ਇਸ ਤੇ ਆਪਣੀ ਟ੍ਰੇਡ ਐਗਜ਼ੀਕਿਊਟ ਕੀਤੀ ਸੀ ਤੇ ਸਾਡਾ ਟਾਰਗੇਟ ਸੀ ਜੋ ਫਸਟ ਕੈਂਡਲ ਦੇ ਹਾਈ ਤੱਕ ਦਾ ਸੀ। ਤੇ ਸੇਮ ਇਦਾਂ ਹੀ ਜਿਹੜੀ ਨਿਫਟੀ ਤੇ ਆਪਣਾ ਬੈਂਕ ਨਿਫਟੀ ਨੇ ਸਪੋਰਟ ਲਈ, ਕੱਲ ਦੇ ਰੈਜ਼ਿਸਟੈਂਸ ਨੂੰ ਰੀਟੈਸਟ ਕਰਨ ਤੋਂ ਬਾਅਦ ਮੈਂ ਸਪੋਰਟ 'ਚ ਕਨਵਰਟ ਕੀਤਾ ਜਦੋਂ, ਤਾਂ ਅਸੀਂ ਆਪਣੀ ਟ੍ਰੇਡ ਐਗਜ਼ੀਕਿਊਟ ਕੀਤੀ ਸੀ। ਤੇ ਤੁਸੀਂ ਸਾਡਾ ਜੋ ਪ੍ਰੋਫਿਟ ਆ ਤੁਸੀਂ ਦੇਖ ਸਕਦੇ ਹੋ, ਅਸੀਂ ਟੋਟਲ ਪ੍ਰੋਫਿਟ ਜੋ ਅਰਨ ਕੀਤਾ ਆ। ਸਾਡੀਆਂ ਆਲ ਟ੍ਰੇਡਸ ਕਲੋਜ਼ ਹੋ ਚੁੱਕੀਆਂ ਤੇ ਤੁਸੀਂ ਦੇਖ ਸਕਦੇ ਹੋ। ਤੇ ਜੇਕਰ ਤੁਸੀਂ ਵੀ ਸ਼ੇਅਰ ਮਾਰਕੀਟ ਵਿੱਚ ਵਧੀਆ ਪ੍ਰੋਫਿਟ ਅਰਨ ਕਰਨਾ ਚਾਹੁੰਦੇ ਆ, ਸਿੱਖਣਾ ਚਾਹੁੰਦੇ ਆ, ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਜਿਹਦਾ ਲਿੰਕ ਅਸੀਂ ਨੀਚੇ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ। ਤੇ ਤੁਸੀਂ ਸਾਡੇ Instagram channel ਨੂੰ ਵੀ ਫੋਲੋ ਕਰ ਸਕਦੇ ਆ ਤੇ ਹਰ ਰੋਜ਼ ਤੁਸੀਂ ਆਪਣੀ ਸਕਿੱਲ ਨੂੰ ਇੰਪਰੂਵ ਕਰ ਸਕਦੇ ਆ ਸਾਡੀ ਵੀਡੀਓਜ਼ ਨੂੰ ਦੇਖ ਕੇ। Thank you, ਧੰਨਵਾਦ, ਸਤਿ ਸ੍ਰੀ ਅਕਾਲ।